ਛੜੇ ਨੇ ਪੰਜਾਬ ਦੇ ਵਿੱਚ, ਤੁਹਾਨੂੰ ਕੀ ਲੱਗਦਾ ਕਿ ਉਹ ਹੈ ਹਜੇ ਵੀ?
ਸਾਡਾ ਸੱਜੇ ਪਾਸੇ ਬੈਠਾ ਹੈ, ਅਸੀਂ ਤਾਂ ਨਾਲ ਚੱਕੀ ਫਿਰਦੇ ਜਵਾਬ।
ਕਰਾਓ ਕਰਾਓ ਇਹਨਾਂ ਦਾ ਤਾਂ ਕਰਾਓ।
ਜਵਾਬ ਨਾਲ ਚੱਕੀ ਫਿਰਦੇ ਤੁਹਾਡਾ।
ਅਸੀਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦੇ ਹਾਂ ਵੀ ਇਹਦਾ ਘਰ ਵਸਾਓ ਬਸ।
ਨਹੀਂ, ਉਹ
ਚੰਗੀ ਭਲੀ ਕਾਨਫਰੰਸ ਹੋ ਗਈ ਸਾਰੀ, ਕਿਹੜਾ ਸਵਾਲ ਕਰ ਲਿਆ ਏਜੰਟ ਤੇ?
ਹੁਣ 20 ਤਰੀਕ ਤੋਂ ਲੈ ਕੇ 25 ਤਰੀਕ ਤੱਕ ਇਹਨੂੰ ਐਡੀ ਵੱਡੀ ਉਮੀਦ ਹੈ ਵੀ ਰਿਸ਼ਤਾ ਹੋ ਜਾਣਾ। ਉਵੇਂ ਉਵੇਂ ਵਿਚਾਰਾ ਦੇਖ ਕਿੰਨਾ ਖੁਸ਼ ਆ ਵਿਚਾਰਾ, ਹੌਸਲੇ ਤੁਰਿਆ ਫਿਰਦਾ।
ਲਾਲ ਹੋ ਗਿਆ, ਦੇਖੋ ਲਾਲ ਹੋ ਗਿਆ ਮੂੰਹ।
ਫਿਲਮ ਵੇਖੋਗੇ ਭਾਈ, ਤੁਹਾਨੂੰ ਪ੍ਰਾਊਡ ਫੀਲ ਹੋਊਗਾ ਤੇ ਐਕਚੁਅਲੀ ਤੁਸੀਂ ਇਹਦੇ ਚੋਂ ਰਿਸ਼ਤਿਆਂ ਬਾਰੇ, ਹਸਬੈਂਡ ਵਾਈਫ ਦਾ ਤਾਂ ਸਿੱਖਣਾ ਹੀ ਸਿੱਖਣਾ, ਉਂਝ ਵੀ ਓਵਰਆਲ ਰਿਸ਼ਤਿਆਂ ਬਾਰੇ ਇੱਕ ਕਲਾਈਮੈਕਸ ਦੇ ਵਿੱਚ, ਆਲਮੋਸਟ ਲਾਸਟ ਦੇ ਵਿੱਚ, ਲਾਸਟ ਦੇ 10 ਸੈਕਿੰਡ ਦੇ ਵਿੱਚ ਭਾਈ ਦਾ ਡਾਇਲੋਗ ਹੈ।
ਇਹ ਤੁਸੀਂ ਇੱਥੇ ਤੱਕ ਚਲੇ ਜਾਓਗੇ ਵੀ ਰਿਸ਼ਤੇ ਕਰਾਉਣੇ ਸ਼ੁਰੂ ਕਰ ਦੋਗੇ, ਇੰਨੀ ਸੋਹਣੀ ਫਿਲਮ ਹੈ। ਹੋਰ ਦੱਸੋ, ਰਿਸ਼ਤਿਆਂ ਦੀ ਕੀ ਗੱਲ ਕਰੀਏ ਯਾਰ।
ਵੀਰ ਭਾਈ ਦਾ ਡਾਇਲੋਗ ਹੈ, 10 ਸੈਕਿੰਡ ਰਹਿੰਦੇ ਹੋਣਗੇ ਫਿਲਮ ਖਤਮ ਹੋਣ ਤੋਂ, ਤੇ ਬਹੁਤ ਪਾਵਰਫੁਲ ਜਿਹੜਾ ਸਾਰਾ ਤਾਣਾ ਬਾਣਾ ਫਿਲਮ ਦਾ ਬੁਣਿਆ ਗਿਆ, ਉਸ ਗੱਲ ਤੇ ਆ ਕੇ ਐਂਡ ਦੇ ਵਿੱਚ ਭਾਜੀ ਸਮ ਅਪ ਕਰ ਦਿੰਦੇ ਤੁਹਾਨੂੰ ਸਿਰਫ 3 ਜਾਂ 4 ਸੈਕਿੰਡ ਦੀ ਗੱਲ ਦੇ ਵਿੱਚ। ਉਹ ਸੁਣੋ ਤੁਸੀਂ, ਤੁਹਾਨੂੰ ਬਹੁਤ ਚੰਗਾ ਲੱਗੇਗਾ।
Thank you. ਕੀ ਬਾਤ ਹੈ, ਮਤਲਬ ਐ ਵੀ ਚੰਨਣ ਸਿੰਘ ਇੱਕ ਤਰ੍ਹਾਂ ਦਾ ਗ੍ਰੀਨ ਫਲੈਗ ਆ ਜਿਹੜਾ ਕੁੜੀਆਂ ਨੂੰ ਅੱਜਕੱਲ ਚਾਹੀਦਾ ਹੁੰਦਾ ਹੈ ਨਾ।
ਹਾਂ, ਚੰਨਣ ਸਿੰਘ ਕਹਿ ਸਕਦੇ ਤੁਸੀਂ।
ਹਾਂ, ਬਹੁਤ ਖੂਬ। ਹੋਰ ਕੀ ਕੁਐਸਚਨ?
ਬਸ ਬਹੁਤ ਹੈ ਯਾਰ, ਹਨਾ, ਵਧੀਆ ਹੋ ਗਿਆ। ਅੱਛਾ ਠੀਕ ਹੈ।
ਇੱਕ ਲੈ ਲਓ, ਇੱਕ ਇੱਧਰੋਂ ਲੈ ਲਓ।
ਸਾਰੀ ਟੀਮ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਦੀਪਕ D5 channel Punjabi ਤੋਂ।
ਸਤਿ ਸ਼੍ਰੀ ਅਕਾਲ।
ਐਮੀ ਭਾਜੀ, ਤੁਹਾਨੂੰ ਸਵਾਲ ਹੈ, ਤੁਸੀਂ ਸੰਗੀਤ ਤੇ ਐਕਟਿੰਗ ਦੋਵੇਂ ਚੀਜ਼ਾਂ ਕਰਦੇ ਹੋ।
ਜੀ ਭਾਈ।
bambukat2 ਦੇ ਵਿੱਚ ਕਿਹੜਾ ਪੱਖ ਤੁਹਾਡੇ ਲਈ ਜ਼ਿਆਦਾ ਚੈਲੰਜਿੰਗ ਰਿਹਾ?
ਭਾਈ ਚਲੋ ਮਿਊਜ਼ਿਕ ਲਈ ਤਾਂ ਨਹੀਂ ਖੈਰ ਇੰਨਾ ਉਹ ਹੋਇਆ, ਚਲੋ ਫਿਲਮ ਦਾ ਸ਼ੂਟ ਹੀ ਹੁੰਦਾ ਭਾਜੀ। ਮੇਜਰਲੀ ਤੁਸੀਂ ਫਿਲਮ ਦਾ ਸ਼ੂਟ ਕਰਦੇ ਹੋ ਤੇ ਸ਼ੂਟ ਹੀ ਟਫ ਹੁੰਦਾ ਬੇਸਿਕਲੀ, ਹੋਰ ਤਾਂ ਕੁਝ ਨਹੀਂ। ਪਰ ਹੁਣ ਸਾਨੂੰ ਆਦਤ ਪਈ ਵੀ ਹੈ, ਸਾਨੂੰ ਤਾਂ ਐਜ਼ it is easy ਲੱਗਦਾ। ਪਰ ਤੁਸੀਂ ਕੰਪੈਰੀਜ਼ਨ ਚ ਪੁੱਛਿਆ ਤਾਂ ਮਿਊਜ਼ਿਕ ਤੇ ਮੈਂ ਲੈਕ ਕੀਤਾ ਭਾਜੀ ਪਿਛਲੇ ਆਲਮੋਸਟ 4-5 ਸਾਲ ਆਪਣੀ ਪਰਸਨਲ ਲਾਈਫ, ਮਤਲਬ ਪਰਸਨਲ ਲਾਈਫ ਲਈ ਨਹੀਂ, ਮਤਲਬ ਇਹ ਮਤਲਬ ਆਪਾਂ ਜਿਵੇਂ ਆਪਣੇ ਪੁਆਇੰਟ ਆਫ View ਤੋਂ ਸੋਚਾਂ ਕਿ ਮੈਂ ਮਿਊਜ਼ਿਕ ਤੇ ਘੱਟ ਕੰਮ ਕੀਤਾ ਪਿਛਲੇ 3-4 ਸਾਲ ਆਲਮੋਸਟ, ਲੋਕਡਾਊਨ ਤੋਂ ਬਾਅਦ ਦੀ ਤੁਸੀਂ ਗੱਲ ਕਰੋ, ਤੇ ਉਹਦੇ 'ਚ ਮੈਂ ਲੈਕ ਕੀਤਾ ਤੇ ਉਹਦੇ ਤੇ ਹੁਣ ਮੈਂ ਟਾਈਮ ਦੇਣਾ। ਜੇ ਤੁਸੀਂ ਫਿਲਮ ਦੇ ਕੰਪੈਰੀਟਿਵ ਸੋਚੋ, ਫਿਲਮ ਦੇ ਵਿੱਚ ਤਾਂ ਜਿਵੇਂ ਮੇਰੇ ਦੋ ਗਾਣੇ ਨੇ, ਉਹਨਾਂ ਤੋਂ ਬਹੁਤ ਜ਼ਿਆਦਾ ਮੇਰੇ ਲਈ ਜੋ ਲੱਗਾ ਮੈਂ 10-10 ਮਿੰਟ 'ਚ ਹਾਰਡਲੀ 5-5 7-7 ਮਿੰਟ 'ਚ ਕਰਤੀ ਸੀਗੀ। ਪਹਿਲਾ ਗਾਣਾ ਵੀ ਤੇ ਦੂਜਾ ਵੀ। ਦੂਜਾ ਵੀ ਮੈਂ 10 ਦਿਨ ਪਹਿਲਾਂ ਗਾਇਆ। ਖੈਰ ਜਦੋਂ ਅਸੀਂ ਸ਼ੂਟ ਕੀਤਾ ਸੀਗਾ ਤਾਂ ਅਸੀਂ ਉਦੋਂ ਡੰਮੀਆਂ ਚਲਾ ਲੈਂਦੇ ਜਾਂ ਪੁਰਾਣੇ ਗਾਣਿਆਂ ਤੇ ਸ਼ੂਟ ਕਰ ਲਈਦਾ, ਵੀ ਲੀਕ ਹੋਣ ਦਾ ਡਰ ਹੁੰਦਾ ਜਾਂ ਵੈਸੇ ਨਹੀਂ ਸੀ ਚਲਾਉਂਦੇ ਹਨਾ ਸੈੱਟ ਤੇ ਜਦੋਂ ਮੋਂਟਾਜ ਵਗੈਰਾ ਕਰਨੀ ਹੁੰਦੀ। ਸੋ ਇਸ ਫਿਲਮ ਦੇ ਕੰਪੈਰੀਜ਼ਨ ਦੇ ਵਿੱਚ ਤਾਂ ਮਿਊਜ਼ਿਕ ਦਾ ਤੇ ਉਹਦਾ ਬਹੁਤ ਜ਼ਿਆਦਾ ਫਰਕ ਹੈ, ਕਿਉਂਕਿ ਆਬਵੀਅਸਲੀ ਸ਼ੂਟ ਕਰਨਾ ਹਾਰਡ ਹੁੰਦਾ, ਗਾਉਣਾ ਤਾਂ ਈਜ਼ੀ ਹੁੰਦਾ ਸਾਡੇ ਲਈ। ਬਟ ਪਰਸਨਲ ਲੈਵਲ ਤੇ ਜੇ ਮੈਂ ਕਹਾਂ ਤੁਹਾਨੂੰ ਤੇ ਮੈਂ ਮਿਊਜ਼ਿਕ ਦੇ ਵਿੱਚ ਲੈਕ ਕੀਤਾ ਤੇ ਉਹਦਾ ਮੈਨੂੰ ਰਿਗਰੈਟ ਵੀ ਹੈ ਤੇ ਬਟ ਮੈਂ ਉਹਨੂੰ ਓਵਰਕਮ ਕਰੂੰਗਾ ਹੋਪਫੁਲੀ, ਮਤਲਬ 1-1.5 ਸਾਲ ਦੇ ਵਿੱਚ ਤੁਸੀਂ ਉੱਥੇ ਹੀ ਮਹਾਰਾਜ ਸੁੱਖ ਰੱਖੇ, ਉਵੇਂ ਜਿਵੇਂ ਹੀ ਗਾਣੇ ਆਉਣਗੇ ਜਿਵੇਂ ਪਹਿਲਾਂ ਆਉਂਦੇ ਸੀ। ਸੋ ਬਹੁਤ ਚੀਜ਼ਾਂ ਸੀ ਕਿ ਭਾਜੀ ਮੇਰੇ ਤੇ ਭਾਰ ਵੀ ਸੀਗਾ ਬਹੁਤ ਸਾਰੇ ਲੋਕਾਂ ਦਾ ਇੰਡਸਟਰੀ ਦੇ ਉੱਤੋਂ ਵੀ, ਜਿਨ੍ਹਾਂ ਦੇ ਕਰਕੇ ਮੈਂ ਫਿਲਮਾਂ ਕਰਨੀਆਂ ਸੀ, ਜਿਨ੍ਹਾਂ ਦੇ ਲਈ ਮੈਂ ਫਿਲਮਾਂ ਕਰਨੀਆਂ ਸੀ, ਪਰ ਨੰਬਰ ਆਫ ਫਿਲਮ ਜ਼ਿਆਦਾ ਹੋ ਗਈਆਂ ਤੇ ਮੈਂ ਮਿਊਜ਼ਿਕ ਤੇ ਕੰਮ ਕਰਦਾ। ਹੁਣ ਮੇਰੇ ਉਹ ਭਾਰ ਜੇ ਇੱਕ ਵਾਰ ਲਹਿ ਗਏ ਆ ਤੇ ਹੁਣ ਮੈਂ ਇੱਕ ਵਾਰੀ ਜਿਹਦਾ ਅਹਿਸਾਨ ਸੀ ਮੇਰੇ ਤੇ ਉਹ ਮੈਂ ਲਾਹ ਬੈਠਾ। ਹੁਣ ਜੇ ਕੋਈ ਮੇਰੇ ਤੋਂ ਰੁੱਸਦਾ ਵੀ ਤੇ ਰੁੱਸੇ, ਮੈਂ ਆਪਦਾ ਕੰਮ ਆਪ ਕਰਦਾ।
ਕਰਮਜੀਤ ਭਾਜੀ।
ਲਜਨੇਜਾ ਜੀ, ਇੱਕ ਮਖੌਲ ਥੋੜੀ, ਗਾਣਾ ਹੋ ਜੀ, ਗਾਣਾ ਇੱਕ ਵਾਰੀ ਖੁੱਲਾ ਚੀਰ ਵਿਖਾਓ। ਅੱਛਾ ਸੁਣਾ ਕੇ ਜਾ, ਸਵਾਲ ਜਵਾਬ ਕਰ ਲੈਂਦੇ ਜੁਨੇਜਾ ਜੀ। ਮੈਂ ਤੁਹਾਨੂੰ ਤੁਹਾਡੇ ਖੁੱਲੇ ਚੀਰ ਦੀ ਸਹੁੰ, ਮੈਂ ਤੁਹਾਨੂੰ ਸੁਣਾਵਾਂ।
ਇੱਕ ਵਾਰੀ ਜੁਨੇਜਾ ਜੀ ਦੇ ਨਾਲ ਤਾੜੀਆਂ ਮਾਰ ਦਿਓ, ਸਾਡੇ ਬਹੁਤ ਸਤਿਕਾਰਯੋਗ ਭਰਾ ਨੇ, ਮਤਲਬ ਬਹੁਤ ਬਾਕਮਾਲ ਬੰਦੇ ਆ।
ਕਰਮਜੀਤ ਭਾਜੀ, ਤੁਹਾਨੂੰ ਸਵਾਲ ਆ, ਮੈਂ ਕਿਹਾ ਤੁਹਾਨੂੰ ਕਿਸੇ ਨੇ ਕਰਿਆ ਨਹੀਂ, ਮੈਂ ਹੀ ਕਰ ਲਵਾਂ।
ਕਰੋ ਜੀ ਕਰੋ, ਬਿਲਕੁਲ ਬਿਲਕੁਲ।
ਭਾਜੀ, ਤੁਹਾਡਾ ਬੰਬੂ ਕਾਟ ਕੌਣ ਆ ਫਿਲਮ 'ਚ?
ਹਾਂਜੀ,
ਤੁਹਾਡਾ ਬੰਬੂ ਕਾਟ ਕੌਣ ਆ ਫਿਲਮ ਦੇ ਵਿੱਚ?
ਮੇਰਾ ਬੰਬੂ ਕਾਟ ਸਾਰੇ ਮੇਰੇ ਹੀ ਨੇ ਬੰਬੂ ਕਾਟ। ਜਦੋਂ ਭਰਾ ਬੰਬੂ ਕਾਟ ਬਣਾਵੇ ਤਾਂ ਮੇਰਾ ਹੀ ਆ ਉਹ।
ਨਾਲ ਬਣਾਇਆ, ਨਾਲ ਬਣਾਇਆ।
ਨਾਲ ਬਣਾਇਆ।
ਤੁਸੀਂ ਫਿਲਮ ਤੁਸੀਂ ਸ਼ਾਇਦ ਫਿਰ ਪਿਛਲੀ ਨਹੀਂ ਵੇਖੀ, ਪਿਛਲੀ ਤਾਂ ਕਰ ਚਲੋ ਮੈਂ ਜੇਲ੍ਹ 'ਚ ਸੀ, ਪਰ ਸਾਥ ਕਿੰਨਾ ਸੀ ਭਾਈ ਦਾ।
ਹਾਂ।
ਤੇ ਇਸ ਫਿਲਮ ਦੇ ਵਿੱਚ ਮਤਲਬ ਨਟ ਵੀ ਆਪ ਕੱਸੇ ਨੇ ਬਣਾਇਆ।
ਬਿਲਕੁਲ।
ਹਾਂਜੀ, ਫੋਟੋ ਵੀ ਇਕੱਠੇ ਨੇ ਐਰਕਾ ਫਿਰ ਇਕੱਠੇ ਨੇ ਖਾਧੀ ਭਾਜੀ।
ਬਿਲਕੁਲ ਬਿਲਕੁਲ।
ਇਸ ਫਿਲਮ ਦੇ ਵਿੱਚ ਇੱਕ ਮੇਨ ਕਲਾਈਮੈਕਸ ਦੇ ਵਿੱਚ ਜਿਹੜਾ ਫਿਲਮ ਦਾ ਕਲਾਈਮੈਕਸ ਆ, ਉਹ ਕਰਮਜੀਤ ਭਾਜੀ ਤੋਂ ਬਿਨਾਂ ਪੂਰਾ ਹੀ ਨਹੀਂ
ਜੇ ਉਹ ਭਾਜੀ ਨਾ ਹੋਣ, ਉਹ ਵਾਲੀ ਚੀਜ਼ ਭਾਜੀ ਨਾ ਕਰਨ ਤੇ ਉਹ ਪੂਰੇ ਨਹੀਂ ਹੁੰਦਾ, ਕਲਾਈਮੈਕਸ ਨਹੀਂ ਪੂਰਾ ਹੁੰਦਾ। ਤੁਸੀਂ ਜਦੋਂ ਫਿਲਮ ਦੇ ਵਿੱਚ ਦੇਖੋਗੇ, ਉਹ ਇਹਨਾਂ ਦਾ ਦਿਮਾਗ ਹੈ ਸਾਰਾ।
ਤੁਸੀਂ ਫਿਲਮ ਦੇ ਵਿੱਚ ਦੇਖੋਗੇ ਜਿਹੜੀ ਜਿਹੜੀ ਚੀਜ਼ ਇਹਨਾਂ ਨੇ ਕੀਤੀ ਆ, ਉਹ ਆਪੇ ਕਰਦੇ ਨੇ ਹੁਣ ਰੋਜ਼ ਇਹ। ਉਹ ਦੇਖਿਓ ਬਾਅਦ ਚ, ਇਹੋ ਜਿਹੀ ਨਹੀਂ ਮੈਂ ਕਹਿ ਸਕਦਾ। ਉਹ ਫਿਰ ਇਹਨਾਂ ਨੇ ਇੱਕ ਜੜੀ ਬੂਟੀ ਕੋਈ ਇਦਾਂ ਦੀ, ਤੁਸੀਂ ਦੇਖਿਓ ਫਿਲਮ ਦੇਖ ਕੇ ਉਦੋਂ ਰਿਲੇਟ ਕਰਿਓ ਵੀ ਅੱਜ ਮੈਂ ਕੀ ਕਿਹਾ ਸੀਗਾ। ਕਰਮਜੀਤ ਨੇ ਬਹੁਤ ਵਧੀਆ ਕੰਮ ਕੀਤਾ ਵੀਰੇ, ਬਹੁਤ ਵਧੀਆ, ਸੀਰੀਅਸਲੀ।
ਬਿੰਨੂ ਭਾਜੀ, ਇੱਕ ਤੁਹਾਡੇ ਲਈ ਸਵਾਲ ਹੈ। ਐਮੀ ਬਾਈ ਨੇ ਕਿਹਾ ਕਿ ਤੁਸੀਂ ਰਿਸ਼ਤੇ ਕਰਾਉਂਦੇ ਨਜ਼ਰ ਆਓਗੇ ਫਿਲਮ ਦੇ ਵਿੱਚ ਨਾ। ਇੱਕ ਜਥੇਦਾਰ ਅਕਾਲ ਤਖਤ ਸਾਹਿਬ ਦਾ ਇੱਕ ਬਿਆਨ ਆਇਆ ਸੀ, ਉਹ ਕਹਿੰਦੇ ਕਿ ਜਿਹੜੇ 30-35 ਸਾਲ ਤੋਂ ਮੁੰਡੇ ਟੱਪ ਗਏ ਕਿ ਉਹਨਾਂ ਦੇ ਰਿਸ਼ਤੇ ਕਰਾਉਣ ਲੋਕ। ਇੱਕ ਇਹ ਵੀ ਸਮੱਸਿਆ ਹੈਗੀ ਆ ਹਜੇ ਵੀ, ਕਦੇ ਮਿਹਣਾ ਮਾਰਿਆ ਜਾਂਦਾ ਸੀਗਾ ਕਿ ਛੜੇ ਨੇ ਪੰਜਾਬ ਦੇ ਵਿੱਚ। ਤੁਹਾਨੂੰ ਕੀ ਲੱਗਦਾ ਕਿ ਉਹ ਹੈ ਹਜੇ ਵੀ?
ਸਾਡਾ ਸੱਜੇ ਪਾਸੇ ਬੈਠਾ ਹੈ, ਅਸੀਂ ਤਾਂ ਨਾਲ ਚੱਕੀ ਫਿਰਦੇ ਜਵਾਬ।
ਕਰਾਓ ਕਰਾਓ ਇਹਨਾਂ ਦਾ ਤਾਂ ਕਰਾਓ।
ਜਵਾਬ ਨਾਲ ਚੱਕੀ ਫਿਰਦੇ ਤੁਹਾਡਾ।
ਗੱਲ ਕਰਾ ਰਹੇ ਸੀ
ਅਸੀਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦੇ ਹਾਂ ਵੀ ਇਹਦਾ ਘਰ ਵਸਾਓ ਬਸ।
ਨਹੀਂ, ਉਹ ਤਾਂ ਜਥੇਦਾਰ ਸਾਹਿਬ ਵੀ ਕਹਿ ਗਏ।
ਕਰਾਉਂਦਾ ਵੀ ਹੈ।
ਹੁਣ ਇਹਨੂੰ ਬਹੁਤ ਜ਼ਿਆਦਾ
ਭਲੀ ਕਾਨਫਰੰਸ ਹੋ ਗਈ ਸਾਰੀ, ਕਿਹੜਾ ਸਵਾਲ ਕਰ ਲਿਆ ਏਜੰਟ ਤੇ?
ਹੁਣ ਔਰ ਸਭ ਤੋਂ ਵੱਡੀ ਗੱਲ, 20 ਤਰੀਕ ਤੋਂ ਲੈ ਕੇ 25 ਤਰੀਕ ਤੱਕ ਇਹਨੂੰ ਐਡੀ ਵੱਡੀ ਉਮੀਦ ਹੈ ਵੀ ਰਿਸ਼ਤਾ ਹੋ ਜਾਣਾ ਸੀਰੀਅਸਲੀ।
ਮੈਨੂੰ ਪਤਾ ਸੀ ਘੁੰਮ ਕੇ ਸੂਈ ਮੇਰੇ ਤੇ ਆਈ।
ਉਵੇਂ ਉਵੇਂ ਵਿਚਾਰਾ ਦੇਖ ਕਿੰਨਾ ਖੁਸ਼ ਆ ਵਿਚਾਰਾ, ਹੌਸਲੇ ਤੁਰਿਆ ਫਿਰਦਾ।
ਲਾਲ ਹੋ ਗਿਆ, ਦੇਖੋ ਲਾਲ ਹੋ ਗਿਆ ਮੂੰਹ।
ਗੱਲ ਕਰਾਉਂਦੇ ਵੀ ਸੀ ਰਿਸ਼ਤਾ, ਕੱਲ ਮੰਨਿਆ ਫਿਰ ਕਹਿੰਦਾ ਨਹੀਂ ਨਹੀਂ ਮੇਰੀ ਦੋਸਤ ਆ, ਮੇਰੀ ਦੋਸਤ।
ਕੱਲ ਵੀ ਗੱਲ ਹੋਈ ਸੀ, ਕੱਲ ਥੋੜਾ ਦਬ ਗਿਆ। ਹਾਂ, ਏਦਾਂ।
ਨਹੀਂ, ਮੈਂ ਕਹਿ ਰਿਹਾ ਕਿ ਜਿਵੇਂ ਬਾਈ ਹੋਣੀ ਹੈਗੇ ਨੇ ਹਜੇ ਛੜੇ ਬੈਠੇ ਆ।
ਆਹੋ, ਕਰ ਲੈ ਇਹ ਕੰਮ ਕਰ ਲੈ।
ਤੇ ਵੈਸੇ ਬਹੁਤ
ਭਰਾਵਾ ਨੌ ਨਾ ਲੈ ਦੀ, ਬਾਕੀ ਠੀਕ ਹੈ।
ਨਹੀਂ, ਨਾ ਨਹੀਂ ਲੈਂਦਾ, ਨਾ ਨਹੀਂ ਲੈਂਦਾ। ਉਹ ਇਹ ਕਹਾ ਹੈ ਚੜ ਗਿਆ।
ਮੇਰੀ ਗੱਲ ਸੁਣ, ਤੁਹਾਡੇ ਮਾਧਿਅਮ ਤੋਂ ਕਹਿ ਗੱਲ ਨੇੜੇ ਤੇੜੇ ਤੁਰੀ ਫਿਰਦੀ ਹੈ, ਜੇ ਕਿਤੇ ਆਲੇ ਦੁਆਲੇ ਕਿਤੇ ਰਿਸ਼ਤਾ ਬਾਈ ਉਹ ਕਰਾ ਸਕਦੇ ਤਾਂ ਆਪਾਂ ਔਰ ਬਾਈ ਤੈਨੂੰ ਜੇ ਇੱਥੋਂ ਕਿਸੇ ਨੇ ਰਿਸ਼ਤਾ ਕਰਾਇਆ, ਸਾਰੇ ਚੋਂ ਸਾਰੇ ਆਉਣੇ ਚਾਹੀਦੇ ਵਿਆਹ 'ਚ, ਮੁੜ ਕੇ ਬੁਲਾਵੇ ਨਾ।
ਸੱਚੀ ਚੰਗੇ ਪੈਸੇ ਕਮਾਉਂਦਾ। ਹਾਂ, ਮੀਡੀਆ ਐਜ਼ it ਦਊ, ਐਂ ਪ੍ਰੈਸ ਕਾਨਫਰੰਸ ਹੋਊਗੀ,
ਐਂ ਪ੍ਰੈਸ ਕਾਨਫਰੰਸ।
ਨਹੀਂ, ਆਫਰ ਚਲਿਆ ਗਿਆ
ਸਾਰੇ ਪਾਰਟੀ ਕਰ ਦਿੰਦਾ ਸਾਰਿਆਂ ਦੀ, ਕੋਈ ਚੱਕਰ ਨਹੀਂ। ਤੇ ਤੁਸੀਂ ਆਉਣ ਵਾਲੇ ਬਣਾ ਬਾਬਾ ਜੀ, ਜਿੱਦਾਂ ਕੋ ਪੈਸੇ ਪਾਰਟੀ ਕਰ ਦਿੰਦਾ।
ਇਹਦੇ ਵਿੱਚ ਹੁਣ ਤਰਲਾ ਹੀ ਸਮਝੋ, ਤਰਲਾ ਹੀ ਸਮਝੋ ਇਹਦੇ ਵਿੱਚ।
ਆਉਣ ਵਾਲੇ ਬਣੋ ਨਹੀਂ, ਤੂੰ ਕਿ ਕਰਾਉਣ ਵਾਲੇ ਬਣੋ ਬਸ।
ਚਲੋ, thank you ਭਾਜੀ।
Thank you so much.
Thank you ਜੀ।
ਹਲੋ ਜੀ, ਇੱਕ ਕੁਐਸਚਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਪ੍ਰਭਜੋਤ ਸਿੱਧੂ ਹੈ ਤੇ ਬਾਬੂਸ਼ਾਹੀ ਤੋਂ। ਮੇਰਾ ਸਵਾਲ ਇਹ ਹੈ ਕਿ ਤੁਸੀਂ ਗੱਲ ਕੀਤੀ ਕਿ ਪਿਛਲੇ 1.5 ਸਾਲ ਸਮੇਂ ਦੇ ਦੌਰਾਨ ਟਾਈਮ ਠੀਕ ਨਹੀਂ ਰਿਹਾ ਪੰਜਾਬੀ ਇੰਡਸਟਰੀ ਦਾ, ਸਪੈਸ਼ਲੀ ਕੋਈ ਫਿਲਮਾਂ ਖਾਸ ਚੱਲੀਆਂ ਨਹੀਂ। ਇਹਦੇ ਵਿੱਚ ਕੀ ਮੰਨਦੇ ਹੋ, ਹਾਲਾਤ ਤਾਂ ਜਿਹੜੇ ਰਹੇ, ਜਿਸ ਤਰ੍ਹਾਂ ਜੰਗ ਦਾ ਜ਼ਿਕਰ, ਉਸ ਤੋਂ ਬਾਅਦ ਹੜ੍ਹ ਦਾ, ਪਰ ਫਿਲਮ ਵਾਲੇ ਪਰਸਪੈਕਟਿਵ ਤੋਂ ਕਿੱਥੇ ਕਮੀਆਂ ਰਹੀਆਂ? ਕਿਉਂਕਿ ਬਾਲੀਵੁੱਡ ਤਾਂ ਚਲੋ ਚੱਲੀਆਂ, ਆਪਣੀਆਂ ਫਿਲਮਾਂ ਨਹੀਂ ਚੱਲ ਪਾਈਆਂ। ਕੀ ਕਾਰਨ ਮੰਨਦੇ ਹੋ ਇਹਦੇ ਪਿੱਛੇ?
ਸਾਰੀ ਨਹੀਂ ਚੱਲੀਆਂ।
ਬਾਲੀਵੁੱਡ ਵੀ ਨਹੀਂ ਚੱਲੇ ਯਾਰ।
ਕੋਈ ਵੀ
ਨਹੀਂ, ਫੇਰ ਵੀ ਕੁਛ ਤਾਂ ਚੱਲੀਆਂ, ਆਪਣੀ ਕੋਈ ਵੀ ਨਹੀਂ ਚੱਲੀ।
ਨਹੀਂ, ਅਸੀਂ ਨਹੀਂ ਦੱਸਦੇ, ਅਸੀਂ ਨਹੀਂ ਦੱਸਦੇ, ਅਸੀਂ ਤਾਂ ਨਹੀਂ ਚੱਲੀ ਯਾਰ, ਜਦੋਂ ਨਹੀਂ ਚੱਲੀ ਨਹੀਂ ਚੱਲੀ।
ਨਹੀਂ ਭਾਈ, ਚਲੋ।
ਨਹੀਂ, ਫੇਰ ਵੀ ਦੱਸੋ ਜੇ ਦੱਸ ਤਾਂ ਵੀ ਹੜ੍ਹ ਆਏ, ਆਪੀ ਤਾਂ ਸਾਰਾ ਜਵਾਬ ਦਿੱਤਾ ਵੀਰੇ, ਹੜ੍ਹ ਆਏ।
ਉਹ ਤਾਂ ਪੰਜਾਬ ਦਾ ਪਰਸਪੈਕਟਿਵ ਹੋ ਗਿਆ ਨਾ ਇਕੱਲਾ।
ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਦੂਜਾ ਮੈਂ ਦਿੱਲੀ ਗਿਆ ਹੀ ਨਹੀਂ ਮੈਂ ਤਾਂ ਪਿਛਲੇ ਸਾਲ।
ਨਹੀਂ ਭਾਈ, ਇਹ ਤਾਂ ਨਾ ਜਵਾਬ ਦੇਣ ਵਾਲੀ ਗੱਲ ਹੋ ਗਈ ਨਾ।
ਨਹੀਂ ਨਹੀਂ, ਗੱਲ ਜਮਾਂ
ਇਹ ਤਾਂ ਨਾ ਜਵਾਬ ਦੇਣ ਵਾਲੀ ਗੱਲ ਹੋ ਗਈ।
ਨਹੀਂ, ਮਤਲਬ ਹਾਲੀਵੁੱਡ ਵੀ ਨਹੀਂ ਚੱਲਿਆ, ਬਾਲੀਵੁੱਡ ਵੀ ਨਹੀਂ ਚੱਲਿਆ, ਈਵਨ ਪੰਜਾਬ ਵੀ ਨਹੀਂ ਚੱਲਿਆ। ਜਿਵੇਂ ਤੁਸੀਂ ਦੇਖਦੇ ਹੋ ਨਾ ਪਿਛਲੇ ਸਾਲਾਂ ਦੇ ਸਾਰਿਆਂ ਦੇ ਕੰਪੈਰੀਟਿਵ, ਜਿਵੇਂ ਇੱਕ ਦੋ ਚੱਲੀਆਂ, ਇੱਕ ਦੋ ਫਿਰ ਆਪਣੇ ਵੀ ਚੱਲੀਆਂ ਹੋਣਗੀਆਂ ਤਾਂ। ਜੇ ਆਪਾਂ ਆਪਣੇ ਉਹਦੇ ਕੰਪੈਰੀਜ਼ਨ ਦੇ ਹਿਸਾਬ ਨਾਲ ਰੇਸ਼ੋ ਕੱਢ ਕੇ ਵੇਖੀਏ, ਉਨੀਆਂ ਕੁ ਆਪਣੀਆਂ ਵੀ ਚੱਲੀਆਂ, ਬਟ ਆਪਣੇ ਇੰਪੈਕਟ ਜ਼ਿਆਦਾ ਸੀ। ਆਪਣੇ ਮਤਲਬ ਮਿਸ ਹੈਪਨਿੰਗ ਇਤਨੀਆਂ ਜ਼ਿਆਦੀਆਂ ਹੋ ਗਈਆਂ। ਉਸ ਭੱਲਾ ਸਾਹਿਬ ਵੀ ਚਲੇ ਗਏ, ਜਵੰਦਾ ਭਾਜੀ ਵੀ ਚਲੇ ਗਏ, ਹੜ੍ਹ ਵੀ ਆ ਲਏ, ਪਹਿਲੋਂ ਜੰਗ ਵੀ, ਮੈਜੋਰਿਟੀ ਦੇ ਵਿੱਚ ਆਪਣੇ ਇੱਥੇ ਐਕਟੀਵਿਟੀ ਜ਼ਿਆਦਾ ਸੀ ਇਹਨਾਂ ਚੀਜ਼ਾਂ ਦੀ, ਲੋਕ ਸਹਿਮੇ ਜ਼ਿਆਦਾ ਸੀ ਆਪਣੇ ਏਰੀਏ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ। ਸੋ ਇਹਨਾਂ ਚੀਜ਼ਾਂ ਦਾ ਇੰਪੈਕਟ ਤਾਂ ਪੈਂਦਾ ਹੀ ਹੈ। ਬਾਕੀ ਗਲਤੀਆਂ ਸਾਡੇ ਤੋਂ ਵੀ ਹੋਈਆਂ, ਕੋਈ ਸਾਡੇ ਤੋਂ ਗਲਤੀਆਂ ਨਹੀਂ ਹੋਈਆਂ, ਜਾਂ ਅਸੀਂ ਕੋਈ ਬਹੁਤ ਹੀ ਇੱਥੇ ਅਸੀਂ ਹੈਰੀ ਪੋਟਰ ਬਣਾਉਂਦੇ ਰਹੇ ਹਾਂ, ਤੇ ਕੁਛ ਉਹਦੇ ਤੋਂ ਸਾਡੇ ਤੋਂ ਵੀ ਮਿਸਟੇਕਸ ਹੋਈਆਂ ਨੇ, ਤੇ ਅਸੀਂ ਉਹਨਾਂ ਨੂੰ ਓਵਰਕਮ ਕਰਨ ਦੀ ਕੋਸ਼ਿਸ਼ ਕਰਾਂਗੇ ਇਸ ਸਾਲ ਦੇ ਵਿੱਚ, ਆਉਂਦੇ ਸਾਲਾਂ ਦੇ ਵਿੱਚ। ਤੇ ਸਾਰੇ ਆਰਟਿਸਟ, ਮਤਲਬ ਮੈਂ ਨਹੀਂ ਕਹਿੰਦਾ ਵੀ ਮੈਂ ਇਕੱਲਾ। ਹੁਣ ਜਿੱਦਾਂ ਤੁਸੀਂ ਚਲੋ ਫਿਲਮ ਵੀ ਚਲੋ ਨਹੀਂ ਸਾਡੇ ਤੋਂ ਵਧੀਆ ਬਣੀ ਨਿੱਕਾ ਜੈਲਦਾਰ, ਮੈਂ ਮੰਨਦਾ ਹਨਾ, ਫਿਲਮ ਨਹੀਂ ਸਾਡੇ ਤੋਂ ਵਧੀਆ ਬਣੀ, ਪਰ ਜਿਹੜੀ ਗੋਡੇ ਗੋਡੇ ਚਾਅ ਪਾਰਟ 2 ਸੀ ਉਹ ਵਧੀਆ ਫਿਲਮ ਸੀ। ਬਟ ਉਹ ਆਈ ਉਦੋਂ ਜਦੋਂ ਜਵੰਦੇ ਵੀਰੇ ਦੀ ਡੈਥ, ਤੇ ਹੁਣ ਉਹ ਪ੍ਰੋਡਿਊਸਰ ਸੀਗੇ, ਉਹਨਾਂ ਨੇ ਅਨਾਉਂਸ ਕੀਤੀ, ਉਹ ਬੰਬੇ ਦਾ ਕਾਰਪੋਰੇਟ ਹਾਊਸ ਸੀਗਾ, ਤੇ ਉਹ ਮੇਰੇ ਹੱਥ ਵੱਸ ਕੁਛ ਨਹੀਂ ਸੀਗਾ। ਮੈਂ ਕਿਹਾ ਵੀ ਕਹਾਂ ਫਰਵਰੀ ਲੈ ਜਾਓ ਜਾਂ ਮਾਰਚ ਲੈ ਜਾਓ, ਉਹ ਲਿਆ ਨਹੀਂ ਸਕਦੇ। ਕਹਿੰਦਾ ਸਾਡੇ ਉਹ ਫਾਈਨੈਂਸ਼ੀਅਲ ਈਅਰ ਦਾ ਕੁਛ ਹੋਣਾ ਉਹਨਾਂ ਦਾ, ਮਾਈਟ ਵੀ ਉਹਨਾਂ ਦਾ ਇੱਕ ਸਰਟਨ ਬਜਟ ਉਹਨੇ ਸਰਟਨ ਟਾਈਮ ਲਈ ਐਲੋਕੇਟ ਕਰਦੇ ਨੇ ਉਹ, ਤੇ ਉਹਨਾਂ ਨੇ ਰਿਲੀਜ਼ ਕਰਨੀ ਸੀਗੀ। ਤੇ ਨਿੱਕਾ ਜੈਲਦਾਰ ਉਹ ਪਹਿਲਾਂ ਜਦੋਂ ਹੜ੍ਹਾਂ ਵਾਲਾ ਮਸਲਾ ਸੀਗਾ ਉਦੋਂ ਡਿਲੇ ਕਰਦੇ ਕਰਦੇ ਉਹ 3 ਵਾਰ ਡਿਲੇ ਕੀਤੀ, ਉਹ ਪਿਛਲੇ ਆਲਮੋਸਟ 1.5 ਸਾਲ ਤੋਂ ਹੋ ਰਹੀ ਸੀ। ਸੋ ਇੱਕ ਵਾਰ ਜਦੋਂ ਚੀਜ਼ ਗਾਂਹ ਪਿਛਾਂਹ ਹੋ ਜੇ, ਵੈਸੇ ਵੀ ਮਰ ਜਾਂਦਾ ਬੰਦੇ ਦਾ ਆਪਦਾ ਹੀ ਪ੍ਰਮੋਸ਼ਨ ਪ੍ਰਮੋਟ ਕਰਨ ਨੂੰ ਬੰਦੇ ਦਾ ਕਿੰਨੀ ਕੁ ਰੂਹ ਕਰਦੇ ਟ੍ਰੇਲਰ। ਹੁਣ ਫੋਰ ਐਗਜ਼ਾਮਪਲ ਅੱਜ ਰੱਬ ਨਾ ਕਰੇ ਕੋਈ ਚੀਜ਼ ਹੋ ਜੇ ਜਾਂ ਕੋਈ ਵੀ ਫਿਲਮ ਦਾ ਟ੍ਰੇਲਰ ਰਿਲੀਜ਼ ਹੋ ਜੇ ਤੇ ਉਹਦੀਆਂ ਫਲੈਕਸਾਂ ਲੱਗ ਜਾਣ, ਉਨੀ ਇੱਕੀ ਚੀਜ਼ਾਂ ਹੋ ਜਾਣ ਤੇ ਕੋਈ ਮਿਸਹੈਪਨਿੰਗ ਹੋ ਜੇ ਤੇ ਉਹ ਫਿਲਮ ਗਾਂਹ ਚੱਲ ਜੇ ਸਾਲ ਬਾਅਦ, ਉਨਾ ਹੀ ਪੈਸਾ ਪ੍ਰੋਡਿਊਸਰ ਕਿੱਥੋਂ ਲਿਆਊਗਾ ਦੁਬਾਰਾ? 1.5-2 ਕਰੋੜ ਰੁਪਈਆ, 3 ਕਰੋੜ ਰੁਪਈਆ ਦੁਬਾਰਾ ਓਵਰਸੀਜ਼ ਦਾ ਲਾ ਕੇ 4 4.5 ਪ੍ਰਮੋਸ਼ਨ ਤੇ ਲੱਗ ਜਾਂਦਾ, ਤੇ ਬੰਦਾ ਦੁਬਾਰਾ ਉਹਨਾਂ ਕਿੱਥੋਂ ਕਰੂਗਾ? 4 ਪੂਰਿਆਂ ਕਰਦਿਆਂ ਵੀ ਬੰਦੇ ਦਾ 15-18 ਕਰੋੜ ਦਾ ਬਿਜ਼ਨਸ ਹੋਊਗਾ ਤਾਂ 4 ਕਰੋੜ ਰੁਪਈਆ ਵਾਪਸ ਆਊਗਾ। ਫਿਰ ਬੰਦਾ ਕਹਿੰਦਾ let it be ਯਾਰ, ਜੋ ਹੋਣਾ ਸੀ ਹੋ ਗਿਆ, ਜਿੰਨੇ ਚਾਰ ਆਏ ਠੀਕ ਹੈ। ਸੋ ਉਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਨੇ, ਬਟ ਫਿਲਮਾਂ ਦੇ ਵਿੱਚੋਂ ਸਾਨੂੰ ਸਪੋਰਟ ਦੀ ਲੋੜ ਤੁਹਾਡੀ ਵੀ ਹੈ। ਹੁਣ ਆਪਾਂ ਸਾਰੇ ਮਤਲਬ ਪੰਜਾਬ ਦੇ ਵਿੱਚੋਂ ਤੁਹਾਨੂੰ ਮੈਂ ਨੰਬਰਸ ਦਵਾਂ, ਗਦਰ 2 ਜਿਹੜੀ ਫਿਲਮ ਰਿਲੀਜ਼ ਹੋਈ ਸੀ ਉਹਦਾ 4 ਕਰੋੜ ਦਾ ਬਿਜ਼ਨਸ ਸੀ ਪਹਿਲੇ ਦਿਨ ਦਾ ਈਸਟ ਪੰਜਾਬ। ਅੱਜ ਤੱਕ ਦਾ ਕਿਸੇ ਵੀ ਪੰਜਾਬੀ ਫਿਲਮ ਦਾ ਨਹੀਂ ਹੋਇਆ, ਇਵਨ ਦਿਲਜੀਤ ਭਾਈ ਦਾ ਵੀ ਨਹੀਂ ਹੋਇਆ।
ਅੱਜ ਤੱਕ ਦਾ। ਤੇ ਉਹ ਵੀ ਕਿਹੜਾ ਹੈਰੀ ਪੋਟਰ ਸੀ, ਉਹ ਵੀ ਵਧੀਆ ਫਿਲਮ ਸੀ, ਲੋਕਾਂ ਨੇ ਵੇਖੀ ਜਾ ਕੇ, ਐਜ਼ it is ਲੋਕਾਂ ਨੇ ਐਪਰੀਸ਼ੀਏਟ ਕੀਤਾ। ਬਟ ਇਹ ਥੋੜਾ ਕਹਦਾ ਕਿ ਵੀ ਉਹ ਬਹੁਤ ਹੀ ਕਿਤੇ ਮਤਲਬ ਤੋਪੇ ਤੋੜ ਫਿਲਮ ਸੀ, ਉਹਨੇ ਬੜਾ ਹੀ ਕਿਤੇ ਸਿਰਾ ਲਾਤਾ। ਤੇ ਉਹ ਵੀ ਮਤਲਬ, ਬਟ ਆਪਾਂ ਨੂੰ ਸਪੋਰਟ ਆਪਣੇ ਆਡੀਅੰਸ ਵੱਲੋਂ ਵੀ ਚਾਹੀਦੀ ਆ ਆਪਣੇ।
ਪਰ ਜਿਹੜਾ ਇਹ ਪੌਜ਼ ਲੱਗਿਆ ਹੋਇਆ ਹੀ ਹੁਣ ਬੰਬੂਕਾਟ 2 ਹੈ ਜਿਹੜੀ, ਉਹ ਮੰਨਦੇ ਹੋ ਤੋੜ ਦੇਗੀ?
ਹਾਂ, ਹੁਣ ਸਾਨੂੰ ਪੂਰੀ ਉਮੀਦ ਹੈ, ਬਾਬਾ ਸੁੱਖ, ਸਾਨੂੰ ਪੂਰੀ ਉਮੀਦ ਹੈ। ਇਹ ਅਸੀਂ ਭਾਜੀ ਨੇ ਵੀ ਪਹਿਲਾਂ ਗੱਲ ਰੱਖੀ ਹੈ,
ਪੂਰੀਆਂ ਡਾਂਗਾ ਸੋਟੇ ਚੱਕੀ ਫਿਰਦੀ ਹੈ, ਤੋੜੂਗੀ ਮੈਨੂੰ ਲੱਗਦਾ। ਤੋੜੂ ਤੋੜੂਗੀ ਤੋੜੂਗੀ।
ਮਾਰਾ ਕਿਰਪਾ ਜੁਨੇਜਾ ਜੀ ਨੇ ਆਖਤਾ ਨਾ ਬਸ ਕਹਾਣੀ।
ਕੀ ਬਾਤ ਹੈ, ਕੀ ਬਾਤ ਹੈ। Thank you so much, thank you ਸਾਰੇ ਮੀਡੀਆ ਦਾ, thank you sorry ਟੀਮ ਦਾ।
ਇੱਕ ਭਾਜੀ ਨੇ ਸਵਾਲ ਕਰਨਾ, ਪੁੱਛੋ ਪੁੱਛੋ ਭਾਜੀ ਗੱਲ ਕੋਈ।
ਬਿੰਨੂ ਬਾਈ ਜੀ, ਤੁਹਾਡੇ ਨਾਲ ਸਵਾਲ ਆ। ਜਿਵੇਂ ਪਹਿਲੀ ਬੰਬੂਕਾਟ ਦੇ ਵਿੱਚ ਤੁਹਾਡਾ ਤੇ ਐਮੀ ਬਾਈ ਦਾ ਇੱਕ ਸਾਡੂ ਸਾਡੂ ਦਾ ਕੰਪੀਟੀਸ਼ਨ ਸਾਨੂੰ ਸਾਰੀ ਫਿਲਮ ਦੇ ਵਿੱਚ ਦੇਖਣ ਨੂੰ ਮਿਲਿਆ ਸੀ, ਪਰ ਇਸ ਟ੍ਰੇਲਰ ਦੇ ਵਿੱਚ ਕਿਹਾ ਸੀ ਕਿ ਮੈਂ ਆਪਣੇ ਪਿਓ ਵਰਗੇ ਆਪਣੇ ਵੱਡੇ ਭਰਾ ਦੇ ਕੋਲ ਆਇਆ, ਐਮੀ ਬਾਈ ਨੇ ਕਿਹਾ ਸੀ।
ਮੈਂ ਤਾਂ ਪਿਛਲੀ ਵਾਰੀ ਵੀ ਇੱਜ਼ਤ ਕਰਦਾ ਸੀ, ਮੈਂ ਪਿਛਲੀ ਵਾਰੀ ਜਲੀਲ ਹੋਇਆ।
ਉਹ ਤੁਸੀਂ ਕਰਦੇ ਸੀ, ਪਰ ਤੁਹਾਡੇ ਨਾਲ ਜ਼ਿਆਦਾ ਕੰਪੀਟੀਸ਼ਨ, ਰੁਮਾਲ,
ਹਾਂ, ਬਟ
ਮੈਂ ਤਾਂ ਬੜਾ ਕੱਬਾ ਸੁਭਾਅ ਚੱਕੀ ਫਿਰਦਾ।
ਐਤਕੀ ਅੱਗੋਂ ਇਹ ਜਲੀਲ ਹੋ ਰਹੇ ਨੇ ਆਪਣੇ ਜੀਜੇ ਤੋਂ।
ਪਰ ਵਧੀਆ ਲੱਗੂ, ਟਵਿਸਟ ਹੈ ਫਿਲਮ ਦੇ ਵਿੱਚ।
ਫਿਰ ਉਹ ਟਸਰ ਐਕਤੀ ਖਤਮ ਹੋਊ ਜਾਂ ਫਿਰ ਉਹ ਭਰਾਵਾਂ ਵਾਲਾ ਪਿਆਰ ਜਿਹੜਾ?
ਨਹੀਂ ਬਾਈ, ਬਾਈ ਦੱਸਣਾ ਨਹੀਂ ਕੁਛ ਵੀ, ਫਿਲਮ ਦੇਖ ਕੇ ਆਨੰਦ ਨਹੀਂ ਆਉਣਾ। ਮੈਂ ਜਾਂ ਤਾਂ ਪੈਸੇ ਫੜਾ ਦੋ, ਸਾਰੀ ਸਟੋਰੀ ਅੱਡ ਬਹਿ ਕੇ ਇਕੱਲੇ ਨੂੰ ਸੁਣਾ ਦਿੰਦਾ ਹਨਾ।
ਹਾਂ
ਪਰ ਕਹਾ ਸੌਂ ਖਵਾਇਓ, ਗਾਹ ਨਹੀਂ ਦੱਸੋਗੇ।
ਹਾਂ, ਰੁਪਈਆ 200 ਰੁਪਈਆ।
ਹਾਂ, ਬਹੁਤ ਬਹੁਤ ਵਧੀਆ, ਬਹੁਤ ਵਧੀਆ ਟਵਿਸਟ ਹੈ ਇਹਦੇ ਵਿੱਚ ਤੇ ਟੋਟੈਲਿਟੀ ਦੇ ਵਿੱਚ ਫਿਲਮ ਤੁਹਾਨੂੰ ਨਜ਼ਾਰਾ ਆਊਗਾ। ਸੁਭਾਅ ਉਵੇਂ ਕੱਬਾ ਹੀ ਰੱਖਿਆ ਹੋਇਆ ਬਾਈ ਨਾਲ, ਰੁਮਾਲ ਫੇਰ ਉਵੇਂ ਸਿੱਟਾਂਗੇ, ਚਿੰਤਾ ਨਾ ਕਰੋ, ਪੰਗਾ ਪੂਰਾ ਪਊਗਾ, ਸਵਾਦ ਵੀ ਆਊਗਾ ਤੁਹਾਨੂੰ। ਤੇ ਗਾਂਹ ਜਿਹੜਾ ਟਵਿਸਟ ਹੈ ਤੁਹਾਨੂੰ ਗਾਂਹ ਪਤਾ ਲੱਗੂਗਾ ਵੀ ਕੀ ਹੈ, ਉੱਧਰ ਜਾਂਦਾ ਕਿ ਉੱਧਰ ਜਾਂਦਾ ਹਨਾ। ਉਹ ਤੁਹਾਨੂੰ ਆਨੰਦ ਆਊਗਾ, ਫਿਲਮ ਦੇਖ ਕੇ ਆਨੰਦ ਆਊਗਾ। ਟੋਟੈਲਿਟੀ ਦੇ ਵਿੱਚ it's a very good film, family ਦੇ ਦੇਖਣ ਵਾਲੀ ਹੈ, ਰਿਸ਼ਤਿਆਂ ਦੀ ਫਿਲਮ, ਆਨੰਦ ਆ ਜੂ ਤੁਹਾਨੂੰ। Thank you brother, thank you.
ਸ਼ੁਕਰੀਆ ਐਮੀ ਬਾਈ। ਪਹਿਲਾਂ ਮਿਊਜ਼ਿਕ ਦੀ ਗੱਲ ਹੋਈ ਸੀ, ਪਹਿਲੇ ਬੰਬੂਕਾਟ ਦਾ ਮਿਊਜ਼ਿਕ ਬੜਾ ਜ਼ਬਰਦਸਤ ਸੀ, ਉੱਥੇ ਤੋਂ ਕੁੰਡ ਚੱਕਦੇ ਪਤਲੀਏ ਨਾਰੇ ਦੇ ਜੇ ਦੋ ਲਾਈਨਾਂ ਸਾਨੂੰ ਜਾਂਦੇ ਹੋਏ ਸੁਣਾ ਦਿਓ, ਕਿਉਂਕਿ ਇਸ਼ਾਰਾ ਬਾਈ ਉਹਨਾਂ ਵੱਲੋਂ ਹੋ ਗਿਆ ਕਿ ਹੁਣ ਇੱਥੇ ਵਾਈਂਡ ਅਪ ਕਰਨਾ। ਪਲੀਜ਼ ਜੇ ਦੋ ਲਾਈਨਾਂ ਉਸ ਗਾਣੇ ਦੀਆਂ ਸਾਡੇ ਨਾਲ ਸਾਂਝੀਆਂ ਕਰ ਦਿਓ।
ਅਸੀਂ ਦੂਜਾ ਸੁਣਨਾ ਹੀ ਵੈਸੇ, ਚਲੋ ਤੁਸੀਂ ਕੋਈ ਨਹੀਂ ਇਹ ਕਹਿਤਾ ਪਏ ਸੁਣ ਲਾਂਗੇ, ਉਸ ਤੋਂ ਬਾਅਦ ਦੂਜਾ ਸੁਣ ਲਾਂਗੇ।
ਚਲੋ।
ਆਪਾਂ ਟਾਈਟਲ ਟਰੈਕ ਸੁਣਨਾ ਹੈ।
ਘੁੰਡ ਚੱਕ ਦੇ ਪਤਲੀਏ ਨਾਰੇ, ਕੈਂਠੇ ਵਾਲਾ ਪਾਵੇ ਬੋਲੀਆਂ ਤੇਰੇ ਅੱਗੇ ਕੀ ਹੈ? ਤੇ ਕੰਪੋਜ਼ਿਟ ਤਾਂ ਉਹੀ ਆ, ਸਾਇਆ ਵੀ ਸਾਜਬ ਛੁੱਟ ਜਾਏ।
ਤੇਰੇ ਮੁਖੜੇ ਤੋਂ ਪਹਿਲਾਂ ਲਿਸ਼ਕਾ।
ਹਾਂ, ਸਾਇਆ ਹੈ ਨਹੀਂ, ਕੈਂਠੇ ਵਾਲਾ ਪਾਵੇ ਬੋਲੀਆਂ। ਸੌਰੀ, ਮੇਰੇ ਮਾਫੀ ਚਾਹੁੰਦਾ।
ਸੱਚੋ ਹੀ ਜ਼ਿਆਦਾ ਫਿਲਮਾਂ ਕਰਕੇ ਮਿਊਜ਼ਿਕ ਵੱਲ ਧਿਆਨ ਨਹੀਂ ਦੇ ਹੋਇਆ।
ਨਹੀਂ, ਹੁਣ 10 ਸਾਲ ਪੁਰਾਣਾ ਸੁਣੀ ਜਾਂਦੇ, ਮੈਂ ਕੀ ਕਰਾਂ? ਮੈਂ ਤਾਂ ਵੈਸੇ ਪੜ੍ਹ ਕੇ ਗਾਉਣਾ ਗਾਣੇ। ਅੱਜ ਜਵੰਦੇ ਬਾਈ ਦੇ ਜਿੰਨੇ ਸ਼ੋਅ ਲਾਏ, ਮੈਂ ਪੜ੍ਹ ਕੇ ਗਏ, ਸਾਹਮਣੇ ਟੀਵੀ ਲੱਗੇ ਹੋਏ ਸੀ, ਮੈਂ ਉਹਨਾਂ ਨੂੰ ਕਹਿ ਦਿੰਦਾ, ਮੈਂ ਕਿਹਾ ਇਹ ਕਿਹੜਾ ਕੰਪੀਟੀਸ਼ਨ ਹੁੰਦਾ, ਇੱਥੋਂ ਕੋਈ ਲਾਈਨ ਭੁੱਲੋ ਮਾੜੀ ਜਿਹੀ, ਪੜ੍ਹ ਲਓ, ਇਹ ਕਿਹੜਾ ਕੋਈ ਕੰਪੀਟੀਸ਼ਨ ਹੈ ਵੀ ਮੈਂ ਪਹਿਲੇ ਨੰਬਰ ਤੇ ਆਉਣਾ।
ਪ੍ਰੌਂਪਟਰ ਲੱਗਿਆ ਹੋਇਆ। ਬਿਲਕੁਲ ਬਿਲਕੁਲ। ਅਸੀਂ ਨੇ ਕੱਲ ਵੀ ਚੀਜ਼ ਦੇਖੀ ਹੈ, ਤੁਸੀਂ ਪੰਜਾਬੀ ਯੂਨੀਵਰਸਿਟੀ ਗਏ ਨਾ, ਉੱਥੇ ਵੀ ਜੋ ਤੁਸੀਂ ਜਦੋਂ ਗਾਉਣਾ ਸ਼ੁਰੂ ਕੀਤਾ, ਜੋ ਲੋਕਾਂ ਦਾ ਕਰੇਜ਼ ਸੀਗਾ, ਲੋਕੀ ਮਿਸ ਕਰ ਰਹੇ ਐਮੀ ਵਿਰਕ ਦੇ ਕਨਸਰਟਸ।
ਨਹੀਂ ਬਾਬਾ ਸੁੱਖ, ਮੈਂ ਕਰੂੰਗਾ ਜੀ, ਮੈਂ ਕਰੂੰਗਾ ਜੀ,
ਸੋ ਤੇ ਹੁਣ ਟਾਈਟਲ ਟਰੈਕ ਵੀ ਸੁਣਾ ਦਿਓ ਫਿਰ, ਮੈਂ ਤਾਰੀਫ ਕਰਦੀ, ਹੁਣ ਟਾਈਟਲ ਟਰੈਕ ਵੀ ਆ ਗਿਆ।
ਮੈਂ ਮੇਨ ਲਾਈਨ ਹੀ ਸੁਣਾ।
ਆ ਬੰਬੂਕਾਟ ਦਾ ਟਾਈਟਲ ਟਰੈਕ ਸੁਣਾਓ ਮੈਨੇ।
ਜਦੋਂ ਉੱਡਦਾ ਹਵਾ 'ਚ ਪਿੱਛੇ ਛੱਡੇ ਲਾਰੀਆਂ, ਸੜਕਾਂ ਤੇ ਗੱਭਰੂ ਵਜਾਉਂਦਾ ਤਾੜੀਆਂ, ਓ ਨੱਚਦਾ ਪਤੰਗਾ ਇਸ਼ਕੇ ਦੀ ਲਾਟ ਤੇ, ਕੋਈ
ਵਿਰਲਾ ਹੀ ਲਾਉਂਦਾ ਨੂੰ ਬੰਬੂ ਕਾਟ ਤੇ,
ਕੋਈ ਵਿਰਲਾ ਹੀ ਲਾਉਂਦਾ ਨੋਟ
ਬੰਬੂ ਕਾਟ ਤੇ।
Thank you so much.
Thank you ਜੀ,
ਬਹੁਤ ਉਧਰੋਂ ਇੱਕ ਸਕੇਲ ਚੱਕ ਕੇ ਹੀ ਆਉਂਦਾ।
ਭਾਜੀ ਦਾ ਮਤਲਬ ਮੁਕਾਬਲੇ ਨਹੀਂ, ਨੇੜੇ ਤੇੜੇ ਵੀ ਹੈ ਨਹੀਂ। ਭਾਜੀ ਦਾ ਬਹੁਤ ਪਿਆਰਾ ਕੰਮ। ਅੱਜ ਦਾ ਗਲਾ ਖਰਾਬ ਹੈ।
ਤੇ ਬਿੰਨੂ ਭਾਈ, ਤੁਸੀਂ ਕਹਿ ਰਹੇ ਵਾਲੇ ਪ੍ਰੈਸ ਕਾਨਫਰੰਸ ਬੰਦ ਕਰੀਏ ਤੁਸੀਂ ਪਰ। ਓਕੇ ਜੀ, thank you so much, thank you ਸਾਰੇ ਮੀਡੀਆ ਦਾ, ਸਾਰੀ team the. And Bambukat 2 releasing on 20th of February. Last ਦੇ ਵਿੱਚ ਗਰੁੱਪ ਫੋਟੋ ਵੀ ਸਾਰੇ ਖੜੇ ਹੋਏ।
ਜੀ, ਮਹਾਰਾਜ ਕਿਰਪਾ।